ਜੀ, ਮੈਂ ਹਰਸ਼ਪ੍ਰੀਤ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਦਾਂ ਵੱਡੀ ਕਾਰਵਾਈ ਕਰਵਾਈ ਹੈ ਬਿਕਰਮ ਸਿੰਘ ਮਜੀਠੀਆ ਤੇ, ਤੇ ਹੁਣ ਉਹ ਵਾਰ-ਵਾਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸਾਡੇ ਕੋਲੋਂ ਜਿਹੜੇ ਵੱਡੇ ਮਗਰਮੱਛ ਨੇ ਜਾਂ ਵੱਡੀਆਂ ਮੱਛੀਆਂ ਨੇ, ਉਹ ਸਾਡੀ ਰਡਾਰ ਤੇ ਨੇ। ਉਹਨਾਂ ਵੱਲੋਂ ਵਾਰ-ਵਾਰ ਕਿਹਾ ਜਾਂਦਾ ਹੈ ਕਿ ਜਿਹੜੇ ਜਿਹੜੇ ਇਹ ਪਾਰਟੀਆਂ ਛੱਡ ਕੇ ਜਾ ਚੁੱਕੇ ਸਿਆਸੀ ਮੈਂਬਰ ਨੇ ਜਾਂ ਗੱਲ ਕਰ ਲਈਏ ਜਿਹੜੇ ਰਾਜੇ ਨੇ, ਰਾਣੀਆਂ ਨੇ, ਹੁਣ ਉਹ ਵੀ ਬਚ ਨਹੀਂ ਪਾਉਣਗੇ। ਕੀ ਐਕਸ਼ਨ ਲੈਂਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ? ਕੀ ਕਰਨ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ? ਕਿ ਉਹ ਬੀਬਾ ਹਰਸਿਮਰਤ ਕੌਰ ਬਾਦਲ ਉੱਤੇ ਉਹਨਾਂ ਦੀ ਨਜ਼ਰ ਹੈ, ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਨਜ਼ਰ ਹੈ, ਰਾਜਾ ਵੜਿੰਗ ਤੇ ਉਹਨਾਂ ਦੀ ਨਜ਼ਰ ਹੈ? ਉਹ ਕੀ ਕਹਿਣਾ ਚਾਹ ਰਹੇ ਨੇ? ਜੇਕਰ ਗੱਲ ਕਰੀਏ ਤਾਂ ਦੂਸਰੇ ਪਾਸੇ ਜੋ ਹੈ ਕੈਪਟਨ Amrinder singh ਦੇ ਉੱਤੇ ਉਹ ਸਿੱਧੇ ਸ਼ਿਕੰਜ ਕੱਸਦੇ ਨਜ਼ਰ ਆ ਰਹੇ ਨੇ, ਕਿਉਂਕਿ ਪਹਿਲਾਂ ਜੋ ਸੀ ਕੈਪਟਨ Amrinder singh ਨੂੰ ਪਾਣੀਆਂ ਦਾ ਰਖਵਾਲਾ ਕਿਹਾ ਜਾਂਦਾ ਸੀ, ਤਾਂ ਪਹਿਲੀ ਵਾਰ ਉਹਨਾਂ ਨੇ ਹੀ ਚਾਂਦੀ ਦੀ ਕਹੀ ਲਵਾਈ ਸੀ ਤੇ ਭਾਵੇਂ ਉਸ ਤੋਂ ਬਾਅਦ ਉਹਨਾਂ ਵੱਲੋਂ ਯੂ ਟਰਨ ਲੈ ਲਿਆ ਗਿਆ ਸੀ। ਜੇਕਰ ਗੱਲ ਕਰੀਏ SYL ਦੇ ਮੁੱਦੇ ਉੱਤੇ ਜੋ ਬੀਤੇ ਦਿਨੀ ਵੱਡੀ ਮੀਟਿੰਗ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਹਿਮਾਚਲ ਦੇ ਮੁੱਖ ਮੰਤਰੀ ਵੱਲੋਂ ਤੇ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ, ਜੋ ਪਾਟਲ ਸਾਹਿਬ ਦੇ ਅੰਡਰ ਹੋਈ ਹੈ ਮੀਟਿੰਗ, ਚਾਹੇ ਪਾਟਲ ਸਾਹਿਬ ਨੇ ਕਿਹਾ ਕਿ ਤੁਸੀਂ ਇਹ ਨਹਿਰ ਦੀ ਜੋ ਹੈ ਨਹਿਰ ਇਹਨਾਂ ਨੂੰ ਬਣਾਉਣ ਦਿਓ, ਇਹਨਾਂ ਦੀ ਅਨੁਮਤੀ ਦਿਓ, ਤਾਂ ਇਸ ਦਾ ਸਿੱਧੇ ਸਿੱਧੇ ਕੋਰੀ ਨਾ ਕਰਦੇ ਨਜ਼ਰ ਆਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਉਹਨਾਂ ਨੇ SYL ਤੇ ਜੋ ਹੈ ਕੋਰੀ ਨਾ ਕਰ ਦਿੱਤੀ ਇਸ ਮੁੱਦੇ ਉੱਤੇ। ਜੇਕਰ ਗੱਲ ਕਰੀਏ ਤਾਂ ਹੁਣ ਵੱਡਾ ਐਕਸ਼ਨ ਕੀ ਲੈਣ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ? ਉਹ ਵਾਰ-ਵਾਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਕੈਪਟਨ Amrinder singh, ਜਿਨ੍ਹਾਂ ਨੂੰ ਪਾਣੀਆਂ ਦਾ ਰਾਖਾ ਕਿਹਾ ਜਾਂਦਾ ਸੀ, ਜਿਨ੍ਹਾਂ ਦੇ ਪਰਿਵਾਰ ਨੂੰ ਪਾਣੀਆਂ ਦਾ ਰਾਖਾ ਕਿਹਾ ਜਾਂਦਾ ਸੀ, ਉਹ ਵੀ ਹੁਣ ਮੇਰੀ ਰਡਾਰ ਤੇ ਨੇ। ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਹਿੰਦੇ ਨਜ਼ਰ ਆ ਰਹੇ ਨੇ? ਕਿਉਂਕਿ ਇੱਕ ਪਾਸੇ ਕੈਪਟਨ Amrinder singh ਨੂੰ ਕਾਫੀ ਵਾਰ ਆਪਣੀਆਂ ਗੱਲਾਂ ਦੇ ਵਿੱਚ ਉਹ ਸ਼ਿਕੰਜ ਕੱਸਦੇ ਵੀ ਨਜ਼ਰ ਆਏ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਕੋਲ ਵੱਡੇ ਵੱਡੇ ਮਹਿਲ ਨੇ, ਵੱਡੇ ਵੱਡੇ ਬੰਗਲੇ ਨੇ, ਵੱਡੀਆਂ ਵੱਡੀਆਂ ਕੋਠੀਆਂ ਨੇ, ਉਹਨਾਂ ਉੱਤੇ ਵੀ ਹੁਣ ਜੋ ਹੈ ਹੱਥ ਪਾਇਆ ਜਾਵੇਗਾ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਲੋਕ ਇਹ ਵੀ ਕਹਿ ਰਹੇ ਨੇ ਜਾਂ ਸਿਆਸੀ ਪਾਰਟੀਆਂ ਇਹ ਵੀ ਕਹਿ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹਦੇ ਉੱਤੇ ਕੰਮ ਕਰਨਾ ਚਾਹੀਦਾ ਉਹ ਕੰਮ ਉਹ ਨਹੀਂ ਕਰ ਰਹੇ, ਉਹ ਲੋਕਾਂ ਨੂੰ ਉਲਝਾ ਰਹੇ ਨੇ, ਲੋਕਾਂ ਨੂੰ ਦੂਸਰੇ ਪਾਸੇ ਲਗਾਏ ਜਾ ਰਿਹਾ ਹੈ ਕਿ ਲੋਕਾਂ ਦਾ ਧਿਆਨ ਡਿਵਰਟ ਹੋ ਜਾਵੇ, ਲੇਕਿਨ ਜੇ ਗੱਲ ਕਰੀਏ ਤਾਂ ਇੱਕ ਪਾਸੇ ਸਹੀ ਵੀ ਹੈ, ਲੇਕਿਨ ਇਹ ਆਪਣੇ ਮੁੱਦੇ ਤੋਂ ਭੜਕਦੇ ਨਜ਼ਰ ਆਉਂਦੇ ਨੇ। ਜੇ ਵਿਰੋਧੀ ਸਿਆਸੀ ਪਾਰਟੀਆਂ ਦਾ ਵੀ ਕਹਿਣਾ ਹੈ ਤੇ ਪੰਜਾਬ ਦੇ ਲੋਕਾਂ ਦਾ ਵੀ ਕਹਿਣਾ ਹੈ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੰਮ ਕਰਨਾ ਚਾਹੀਦਾ ਹੈ, ਉੱਥੇ ਉਹ ਨਹੀਂ ਕਰ ਰਹੇ, ਲੇਕਿਨ ਉਹ ਵੱਡੇ ਵੱਡੇ ਆਗੂਆਂ ਦੇ ਪਿੱਛੇ ਹੱਥ ਧੋ ਕੇ ਪੈ ਗਏ ਨੇ ਤੇ ਉਹਨਾਂ ਨੂੰ ਹੀ ਜੋ ਹੈ ਉਹਨਾਂ ਉੱਤੇ ਹੀ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਲੇਕਿਨ ਪੰਜਾਬ ਦੇ ਮੁੱਦਿਆਂ ਉੱਤੇ ਕੰਮ ਘੱਟ ਕੀਤਾ ਜਾ ਰਿਹਾ ਹੈ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਹਾਜ਼ਰ ਹੋਵਾਂਗੇ। ਧੰਨਵਾਦ।